ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਕਰੇਪ ਦੇ ਤੇ ਸੂਟ ਤੇ ਨਾਲ ਚਨੌਨ ਦਾ ਦੁਪੱਟਾ, ਸੇਲ ਪ੍ਰਾਈਸ ਦੇ ਉੱਪਰ ਆਪਾਂ ਸੂਟ ਲੈ ਕੇ ਆਏ ਹਾਂ। ਪ੍ਰਾਈਸ ਆਪਾਂ ਵੀਡੀਓ ਦੇ ਐਂਡ ਵਿੱਚ ਦੱਸਾਂਗੇ। ਸਾਰੇ ਹੀ ਸੂਟ ਬਹੁਤ ਸੋਹਣੇ ਨੇ। ਇੱਕ ਡਿਜ਼ਾਈਨ ਦੇ ਚਾਰ ਚਾਰ ਕਲਰ ਰੈਡੀ ਹੋਏ ਨੇ। ਤੁਸੀਂ ਸਿੰਗਲ ਸੂਟ ਮੰਗਾਉਣਾ, ਸਿੰਗਲ ਵੀ ਮਿਲ ਜੂਗਾ। ਚਾਰ ਸੂਟਾਂ ਦਾ ਸੈੱਟ ਲੈਣਾ ਤਾਂ ਤੁਹਾਨੂੰ ਸੈੱਟ ਮਿਲ ਜੂਗਾ ਤੇ ਸੈੱਟ ਦੇ ਵਿੱਚ ਪ੍ਰਾਈਸ ਥੋੜਾ ਤੁਹਾਨੂੰ ਹੋਰ ਵੀ ਲੈਸ ਹੋ ਜਾਏਗਾ। ਸਿੰਗਲ ਸੂਟ ਦਾ ਉਨਾ ਹੀ ਰਹੇਗਾ। ਤੇ ਪ੍ਰਾਈਸ ਵੈਸੇ ਵੀ ਸੀਜ਼ਨ ਦੇ ਵਿੱਚ ਇਹਨਾਂ ਦਾ ਪ੍ਰਾਈਸ 4 4, 45 4500, 35 3500 ਐਵੇਂ ਇਹ ਸੂਟ ਸੇਲ ਹੁੰਦੇ ਨੇ, ਬਟ ਆਫ ਸੀਜ਼ਨ ਕਰਕੇ ਸੇਲ ਤੇ ਆਪਾਂ ਤੁਹਾਨੂੰ ਇਹ ਸੂਟ ਘੱਟ ਪ੍ਰਾਈਸ ਦੇ ਵਿੱਚ ਦੇਵਾਂਗੇ। ਕਰੇਪ ਦੇ ਇਹ ਸੂਟ ਨੇ। ਘਰ ਬੈਠੇ ਤੁਸੀਂ ਆਨਲਾਈਨ ਆਰਡਰ ਕਰਕੇ ਇਹਨਾਂ ਨੂੰ ਮੰਗਵਾ ਸਕਦੇ ਹੋ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਇਹਨਾਂ ਦਾ ਪ੍ਰਾਈਸ ਹੈਗਾ ਜੀ 2000 ਰੁਪਇਆ। ਜੇ ਤੁਸੀਂ ਚਾਰ ਸੂਟਾਂ ਦਾ ਇਕੱਠਾ ਸੈੱਟ ਲੈਣੇ ਤਾਂ ਤੁਹਾਨੂੰ ਪ੍ਰਾਈਸ ਹੋਰ ਵੀ ਲੈਸ ਹੋ ਜਾਏਗਾ। ਵੈਸੇ ਸਿੰਗਲ ਸੂਟ ਦਾ ਪ੍ਰਾਈਸ 2000 ਆ। ਤੁਸੀਂ ਕੋਈ ਵੀ ਸੂਟ, ਕੋਈ ਵੀ ਡਿਜ਼ਾਈਨ ਇਹਨਾਂ ਚੋਂ ਮੰਗਵਾ ਸਕਦੇ ਹੋ। ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰ ਅਵੇਲੇਬਲ ਨੇ। ਵੀਡੀਓ ਨੂੰ ਪੂਰਾ ਵਾਚ ਕਰਨ ਦੇ ਲਈ thank you.